ਮੈਂ ਆਲ ਇੰਡੀਆ ਰੰਗਰੇਟਾ ਦਲ ਪੰਜਾਬ ਦਾ ਪ੍ਰੈਜ਼ੀਡੈਂਟ ਜੋਗਿੰਦਰ ਸਿੰਘ ਟਾਈਗਰ ਜੀ ਪੁਰਜ਼ੋਰ ਸਰਕਾਰ ਨੂੰ ਬੇਨਤੀ ਕਰਦਾ ਕਿ ਰਾਜਾ ਵੜਿੰਗ ਨੇ ਜੋ ਸਰਦਾਰ ਬੂਟਾ ਸਿੰਘ ਬਾਰੇ ਭੱਦੇ ਸ਼ਬਦ ਬੋਲੇ ਆ, ਉਹਨਾਂ ਦੀ ਜਲਦੀ ਤੋਂ ਜਲਦੀ ਗ੍ਰਿਫਤਾਰੀ ਹੋਣੀ ਚਾਹੀਦੀ ਆ। ਸਰਦਾਰ ਬੂਟਾ ਸਿੰਘ ਜੀ ਬਹੁਤ ਸਤਿਕਾਰਯੋਗ ਸਨ, ਜਿਨ੍ਹਾਂ ਨੇ ਬਹੁਤ ਵੱਡੀਆਂ ਡਿਗਰੀਆਂ ਵੀ ਕੀਤੀਆਂ, ਡਬਲ ਐਮ ਏ ਕੀਤੀ, ਪੀ ਐਚ ਡੀ ਕੀਤੀ ਔਰ ਹਿੰਦੁਸਤਾਨ ਦੇ ਕਈ ਮਹਿਕਮਿਆਂ 'ਚ ਰਹੇ ਔਰ ਅੱਠ ਵਾਰੀ ਐਮ ਪੀ ਬਣੇ ਔਰ ਉਹਨਾਂ ਨੇ ਆਮ ਗਰੀਬਾਂ ਦੀ ਬਾਂਹ ਫੜੀ। ਔਰ ਇਹੋ ਜਿਹਾ ਇਨਸਾਨ ਜੋ ਇਹੋ ਜਿਹਾ ਇਨਸਾਨ ਦੇ ਖਿਲਾਫ ਕੋਈ ਬੋਲਦਾ ਤੇ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਜਾਏ। ਮੈਂ ਆਲ ਇੰਡੀਆ ਰੰਗਰੇਟਾ ਦਲ ਵੱਲੋਂ ਮ, ਬੇਨਤੀ ਕਰਦਾ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਇਸ ਦੇ ਖਿਲਾਫ ਮ, ਜੋ ਕਾਰਵਾਈ ਬਣਦੀ ਆ, ਅ, ਸਾਰਿਆਂ ਨੂੰ ਇਕੱਠੇ ਹੋ ਕੇ ਕਰਨਾ ਚਾਹੀਦਾ, ਕਿਉਂਕਿ ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨ ਹੋ, ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨ ਹੋ। ਮਾਨ ਅ, ਇਨਸਾਨ ਤੇ ਇੱਕੋ ਜਿਹਾ ਆ, ਕਿਸੇ ਦੇ ਖਿਲਾਫ ਵੀ ਬੋਲਣਾ ਜਿਹੜਾ ਇਹ ਬੜੀ ਮਾੜੀ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜੋ ਪ੍ਰਧਾਨ ਜੀ ਨੇ ਸਟੇਟਮੈਂਟ ਦਿੱਤੀ ਹੈ, ਮੈਂ ਇਹਨਾਂ ਨਾਲ ਸੌ ਪਰਸੈਂਟ ਸਹਿਮਤ ਹਾਂ। ਅਪੀਲ ਕਰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਜਿੰਨੀ ਛੇਤੀ ਹੋ ਸਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕੀ ਰਣਨੀਤੀ ਹੈ ਤੁਹਾਡੇ ਰੰਗਰੇਟਾ ਦਲ ਦੇ ਜ਼ਿਲ੍ਹਿਆਂ ਦੇ ਪ੍ਰਧਾਨਾਂ ਨੂੰ, ਸਾਡੇ ਵੱਲੋਂ ਕੀ ਦੇਖਣਾ
ਸਾਰੇ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਦੇ ਪੁਤਲੇ ਫੂਕੇ ਜਾ ਰਹੇ ਆ ਉਹਨਾਂ ਦੇ ਖਿਲਾਫ ਧਰਨੇ ਲਾਏ ਜਾ ਰਹੇ ਆ ਤੇ ਐਕਸ਼ਨ ਸਾਰਾ ਬੜਾ ਤੇਜ਼ ਤੇਜ਼ੀ ਨਾਲ ਚੱਲ ਰਿਹਾ ਹੈ ਤੇ ਅਸੀਂ ਦੇਖਦੇ ਹਾਂ ਸਰਕਾਰ ਵੱਲ ਕਿ ਕਦੋਂ ਕਿਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਕਦੋਂ ਇਹਨਾਂ ਨੂੰ ਅਰੈਸਟ ਕਰਕੇ ਅੰਦਰ ਜੇਲ੍ਹ ਭੇਜਿਆ ਜਾਂਦਾ ਹੈ।
ਜੀ,
ਚੰਡੀਗੜ੍ਹ ਤੇ ਮੋਹਾਲੀ ਜ਼ਿਲ੍ਹਿਆਂ ਦੇ ਨੁਮਾਇੰਦਗੀ ਕਰਦੇ ਹੋਏ ਸਾਡੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੂਰਾ ਜ਼ੋਰ ਸ਼ੋਰ ਨਾਲ ਇਹ ਵਿਰੋਧ ਚੱਲ ਰਿਹਾ ਹੈ।